ਆਇਆ ਕਾਹਦੇ ਸੰਬੰਧ 'ਚ ਇਹ ਰੇਲ ਰੋਕੋ ਸਾਢੇ ਬਾਰਾਂ ਤੋਂ ਢਾਈ ਵਜੇ ਤਾਈਂ ਹੈ?
ਇਹ ਜੀ ਪਿਛਲੇ ਸਮੇਂ ਦੇ ਵਿੱਚ ਮੋਦੀ ਹਕੂਮਤ ਵੱਲੋਂ ਜਦੋਂ ਦਿੱਲੀ ਸੰਘਰਸ਼ ਚੱਲਦਾ ਸੀ, ਉਸ ਟਾਈਮ ਲਖੀਮਪੁਰ ਖੀਰੀ ਦੇ ਵਿੱਚ ਉਹਦੇ ਅਜੇ ਮਿਸ਼ਰਾ ਟੈਨੀ ਦੇ ਬੇਟੇ ਨੇ ਕਿਸਾਨਾਂ ਦੇ ਉੱਤੇ ਗੱਡੀ ਚਾੜ੍ਹ ਕੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਸ਼ਹੀਦ ਕਰ ਦਿੱਤੇ ਸੀ। ਉਹਦੀ ਅੱਜ ਰੋਸ ਵਜੋਂ, ਕਿਉਂਕਿ ਅੱਜ ਤੱਕ ਕੋਈ ਇਨਸਾਫ ਨਹੀਂ ਮਿਲ ਰਿਹਾ ਉਹਨਾਂ ਨੂੰ, ਉਸ ਰੋਸ ਵਜੋਂ ਇਹ ਅੱਜ ਦੇ ਦਿਨ ਜਿਹੜਾ ਤਿੰਨ ਅਕਤੂਬਰ ਚੁਣਿਆ ਗਿਆ ਸੀ ਤੇ ਉਹਦੇ ਰੋਸ ਵਜੋਂ ਇੱਥੇ ਧਰਨਾ ਲੱਗਿਆ। ਬਾਕੀ ਜੋ ਇੱਥੇ ਪੰਜਾਬ ਦੇ ਵਿੱਚ ਪੰਜਾਬ ਦੀਆਂ ਸਥਾਨਕ ਪੰਜਾਬ ਦੀਆਂ ਸਥਾਨ ਸਥਾਨਕ ਵੀ ਮੰਗਾਂ, ਜਿਵੇਂ ਡੀ ਏ ਪੀ ਨਾਲ ਨੈਨੋ ਦਿੰਦੇ ਆ, ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਝੋਨੇ ਦੀ ਖਰੀਦ ਦੇ ਸੰਬੰਧ 'ਚ ਸਮੱਸਿਆਵਾਂ ਆਉਣੀਆਂ ਜਾਂ ਆ ਰਹੀਆਂ ਹੈਗੀਆਂ, ਤੇ ਉਸ ਦੇ ਸੰਬੰਧ 'ਚ ਇਹ ਤਿੰਨਾਂ ਗੱਲਾਂ ਨੂੰ ਲੈ ਕੇ ਸੀਗਾ। ਓਵਰਆਲ ਜੋ ਇਹ ਸ਼ੰਭੂ ਬਾਰਡਰ 'ਤੇ ਅਤੇ ਖਨੌਰੀ ਬਾਰਡਰ 'ਤੇ ਸੰਘਰਸ਼ ਚੱਲ ਰਿਹਾ, ਉਹਦੇ ਅੰਗ ਵਜੋਂ ਸੀ।
ਬਾਜ਼ਾਰ ਵਿੱਚ ਡੀਏਪੀ ਦੇ ਨਾਲ ਨੌ ਸੌ ਹਜ਼ਾਰ ਰੁਪਈਏ ਦਾ ਗੱਟਾ ਹੋਰ ਹੋਰ ਵੀ ਦੇ ਰਹੇ ਆ ਜੀ ਕਿਸਾਨਾਂ ਨੂੰ, ਉਹ ਵੀ ਲੁੱਟ ਹੋ ਰਹੀ ਹੈ, ਉਹਦੇ ਧਿਆਨ 'ਚ ਹੈ ਤੁਹਾਡੇ?
ਠੀਕ ਹੈ, ਉਹ ਮੇਰੇ ਧਿਆਨ 'ਚ ਨਹੀਂ, ਸ਼ਾਇਦ ਕਿਸਾਨ ਆਗੂਆਂ ਦੇ ਧਿਆਨ ਦੇ ਵਿੱਚ ਸ਼ਾਇਦ ਹੋਵੇ, ਕਿਉਂਕਿ ਮੈਂ ਲੋਕ ਸੰਗਰਾਮ ਮੋਰਚੇ ਦਾ ਜਿਹੜਾ ਸੂਬਾ ਪ੍ਰੈਸ ਸਕੱਤਰ ਹਾਂ।
ਹਾਂਜੀ, ਹਾਂਜੀ।
ਕਿਸਾਨਾਂ ਦੀ ਲੁੱਟ ਤਾਂ ਹਰ ਇੱਕ ਪੱਖ ਤੋਂ ਹੁੰਦੀ ਹੈ, ਕੋਈ ਨਾ ਕੋਈ ਸਰਕਾਰਾਂ ਇਸ ਕਿਸਮ ਦੀਆਂ ਨੀਤੀਆਂ ਮੜੀ ਰੱਖਦੀਆਂ ਜਿਹਦੇ ਨਾਲ ਉਹਨਾਂ ਦਾ ਜਿਹੜਾ ਹੈਗਾ ਕਿਸਾਨਾਂ ਦੀ ਲੁੱਟ ਦਾ ਜਿਹੜਾ ਸਬੱਬ ਬਣਿਆ ਹੀ ਰਹਿੰਦਾ।
ਸੁਸਾਇਟੀਆਂ ਦੇ ਵਿੱਚ ਡੀਏਪੀ ਦੇ ਨਾਲ ਡੀਏਪੀ ਨੈਣੋ ਵੀ ਆ ਰਿਹਾ ਜੀ, ਉਹ ਵੀ ਦੇ ਰਹੇ ਆ। ਹਰ ਟਾਈਮ ਕਿਸਾਨ ਦੀ ਸੁਸਾਇਟੀਆਂ 'ਚ ਵੀ ਲੁੱਟ ਹੋ ਰਹੀ ਹੈ।
ਹਾਂਜੀ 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 ਬਹੁਤਾ ਕੋਠੇ ਗੁਰੂ ਦੇ ਕਿਸਾਨ ਨੇ ਹੁਣੇ ਹੀ ਸਾਂਝੀ ਕੀਤੀ ਹੈ ਗੱਲ ਵੀ ਉਹ ਡੀ ਆਰ ਨੂੰ ਵੀ ਮਿਲੇ, ਸੁਸਾਇਟੀ ਵਾਲਿਆਂ ਨੂੰ ਵੀ ਮਿਲੇ, ਉਹ ਕਹਿੰਦੇ ਵੀ ਨੈਨੋ ਤੋਂ ਬਿਨਾਂ ਡੀ ਏ ਪੀ ਨਹੀਂ ਮਿਲਣੀ। ਕੰਪਨੀਆਂ ਕਹਿੰਦੀਆਂ ਵੀ ਸਾਨੂੰ ਸਾਰਾ ਕੁਛ ਭੇਜ ਦਿਓ, ਅਸੀਂ ਨੈਨੋ ਤੋਂ ਬਿਨਾਂ ਨਹੀਂ ਡੀ ਏ ਪੀ ਦੇਣੀ। ਮਤਲਬ ਇਸ ਕਿਸਮ
ਹਾਲਾਂਕਿ ਯੂਨੀਵਰਸਿਟੀ ਕਹਿ ਰਹੀ ਹੈ ਜੀ ਇਹ ਕੋਈ ਮਨਜ਼ੂਰ ਸ਼ੁਦਾ ਹੋਈ ਨਹੀਂ, ਕੋਈ ਪਰਸੈਂਟ ਨਹੀਂ ਇਹਦੇ ਵਿੱਚ।
ਇਹ ਅਸਲ ਦੇ ਵਿੱਚ ਸਰਕਾਰਾਂ ਅੱਜ ਕੱਲ੍ਹ ਜੋ ਹੈ ਕੋਆਪਰੇਟ ਕਾਰਪੋਰੇਟ ਦੇ ਸਿਰ 'ਤੇ ਸਰਕਾਰਾਂ ਚੱਲ ਰਹੀਆਂ, ਕਾਰਪੋਰੇਟ ਕੰਪਨੀਆਂ ਜਾਂ ਜੋ ਕੋਈ ਡੁਪਲੀਕੇਟ ਬਣਾਉਣ ਵਾਲੀਆਂ ਕੰਪਨੀਆਂ, ਉਹ ਲੀਡਰਾਂ ਨਾਲ ਸਰਕਾਰਾਂ ਨਾਲ ਤਾਲਮੇਲ ਕਰਕੇ ਇਸ ਕਿਸਮ ਦੀ ਲੁੱਟ ਕਰਦੀਆਂ, ਜਿਹਦੇ ਨਾਲ ਕੋਈ ਇਹੋ ਜਿਹਾ ਪ੍ਰੋਡਕਟ ਲਾ ਦਿਓ ਜਿਹਦੀ ਕੋਈ ਸਰਕਾਰ ਬਾਜ਼ਾਰ ਦੇ ਵਿੱਚ ਕੋਈ ਵੈਲਿਊ ਨਹੀਂ ਜਾਂ ਖਰੀਦੋ ਫਰੋਖਤ ਨਹੀਂ, ਕੋਈ ਡੁਪਲੀਕੇਟ ਚੀਜ਼ ਪੈਦਾ ਕਰੋ, ਇਹਨਾਂ ਨੂੰ ਵੱਡੀ ਪੱਧਰ 'ਤੇ ਕਮਿਸ਼ਨ ਜਾਂਦੇ ਹੈਗੇ। ਇਹੀ ਜਿਹੜਾ ਇੱਕ ਨਿੱਜੀ ਰਾਜ ਦਾ ਜਿਹੜਾ ਬਣ ਰਿਹਾ ਹੈਗਾ, ਜਿਹੜਾ ਫਾਸ਼ੀਵਾਦੀ ਰਾਜ ਬਣ ਰਿਹਾ, ਉਸ ਦੇ ਅੰਦਰ ਲੋਕਾਂ ਦੀ ਲੁੱਟ ਧੱਕੇ ਧੱਕੇ ਨਹੀਂ ਹੋ ਰਹੀ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ ਡੀਏਪੀ ਚਾਹੇ ਨੈਣੋ ਯੂਰੀਆ ਨੂੰ ਲੈ ਕੇ ਕੋਈ ਹੈ ਜੀ ਪ੍ਰੋਗਰਾਮ?
ਹਾਂ, ਇਸ ਮਾਮਲੇ ਦੇ ਉੱਤੇ ਜਿਹੜੀਆਂ ਕਿਸਾਨ ਜਥੇਬੰਦੀਆਂ, ਜਿੰਨਾ ਕੁ ਪਤਾ ਲੱਗਿਆ ਵੀ ਉਹ ਇਸ ਮਾਮਲੇ ਦੇ ਉੱਤੇ ਵਿਚਾਰ ਰਹੀਆਂ ਵੀ ਇਸ ਮਾਮਲੇ ਦੇ ਉੱਤੇ ਕੋਈ ਸੰਘਰਸ਼ ਕੀਤਾ ਜਾਵੇ ਜਾਂ, ਕਿਉਂਕਿ ਇਹ ਸਮੂਹਕ ਪੱਧਰ 'ਤੇ ਸੰਘਰਸ਼ ਦੀ ਲੋੜ ਹੈਗੀ। ਇਹ ਗੱਲ ਚੱਲ ਰਹੀ ਹੈ, ਇਹਦੇ 'ਤੇ ਕਦੋਂ ਕਿਸ ਗੱਲ ਨੂੰ ਇਹ ਨੇਪਰੇ ਚੜ੍ਹਦੀ ਹੈ। ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਵੀ ਇਹ ਗੱਲ ਹੋਈ ਹੈਗੀ, ਇਹ ਕਦੋਂ ਕੁ ਨੇਪਰੇ ਚੜ੍ਹਦੀ ਹੈਗੀ। ਆਪਣੇ ਸੌਰੀ, ਸੰਯੁਕਤ ਕਿਸਾਨ ਮੋਰਚਾ ਜੋ ਰਾਜਨੀਤੀ ਗੈਰ ਰਾਜਨੀਤਿਕ ਤੇ ਆਪਣਾ ਮਜ਼ਦੂਰ ਕਿਸਾਨ ਮੋਰਚਾ, ਇਹਨਾਂ 'ਚ ਗੱਲ ਚੱਲੀ ਹੈ। ਇਹ ਗੱਲ ਕਦੋਂ ਕੁ ਸਿਰੇ ਚੜ੍ਹਦੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ।
ਹਾਂਜੀ, ਠੀਕ ਹੈ ਜੀ, ਧੰਨਵਾਦ ਬਹੁਤ।